ਤੁਹਾਨੂੰ ਕਦੋਂ ਪਤਾ ਲੱਗਦਾ ਕਿ ਅੱਗ ਲੱਗੀ ਆ?
ਸਵੇਰੇ 5 ਵਜੇ ਜੀ। ਇਹ ਤਾਂ ਜੀ ਕਿਸੇ ਨੇ ਲਾਈ ਹੈ ਜੀ ਅੱਗ।
ਲਾਈ ਹੈ?
ਹਾਂਜੀ।
ਅੱਛਾ, ਕਿਸੇ ਨਾਲ ਕੋਈ ਜਿੱਦ ਸੀ ਕਿੱਦਾਂ ਕੀ?
ਨਾ ਜੀ ਕੋਈ।
ਫੌੜਿਆਂ ਨਾਲ ਫੁੱਲ ਪੈਰਾਂ ਤੇ ਅੱਗ ਪਈ। ਇਹਨਾਂ ਨੇ ਬੂਟ ਦਿੱਤੇ ਆਪਾਂ ਨੂੰ, ਇਹਨਾਂ ਦੇ ਬੂਟ ਪਾ ਕੇ ਜਵਾਏ ਕਰਿਆ। ਫਿਰ ਜਿੰਨੇ ਜੋਗੇ ਹੈਗੇ ਉਹਨਾਂ ਕਰਿਆ ਜੀ। ਬਹੁਤ ਅੱਗ ਉਸ ਟਾਈਮ ਵੀ ਮੂੰਹ ਤੇ ਪੈਰ ਦਾ ਦਾੜੀ ਮੇਰੀ ਫੂਕ ਗਈ ਆ, ਦੇਖੋ ਮੈਂ ਉਹ ਹੋਇਆ।
ਜਿੱਥੇ ਦੀ ਮੋਗੇ ਸੀ ਰੱਖੇ ਵੇ, ਉੱਥੇ ਸੇਕ ਕਿਸ ਤਰ੍ਹਾਂ ਲੱਗਿਆ ਵਾ, ਧੂੰਆਂ ਧਾਰ, ਅੰਦਰ ਕਿਸ ਤਰ੍ਹਾਂ ਦੇ ਹਾਲਾਤ ਨੇ ਦੇਖ ਸਕਦੇ ਹੋ। ਬਿਲਕੁਲ ਕਾਲਾ ਹੋਇਆ ਪਿਆ ਇਹ।
ਆ ਵੀ ਕਾਲਾ ਹੋ ਗਿਆ ਜੀ ਸਾਰਾ।
ਹਾਂਜੀ ਹਾਂ, ਇਹ ਤਾਂ ਖਾਣ ਦੇ ਲਾਇਕ ਵੀ ਨਹੀਂ ਰਹਿਣੀ ਜੀ।
ਨਾ ਨਾ ਨਾ
ਇਹ ਤਾਂ ਹੁਣ ਹੋਇਆ ਵਾ ਲਾਈਵ ਹੀ ਆ ਜੀ, ਇੱਥੇ ਨਾ ਤਾਂ ਕੋਈ ਤਾਰ ਹੈ ਨਾ
ਹਾਂ।
ਨਾ ਲਾਈਟ।
ਕੋਈ ਲਾਈਟ ਸੀਗੀ ਜੀ। ਇਹ ਤਾਂ ਲਾਈਵ ਹੀ ਹੋਆ ਜੀ, ਸਾਫ਼ ਸਾਫ਼ ਲਾਈਵ ਹੈ।
ਕਿੰਨਾ ਟਾਈਮ ਲੱਗੇ ਰਹੇ ਤੁਸੀਂ?
ਟਾਈਮ ਅਸੀਂ ਸਵੇਰੇ 7:35 ਤੇ ਕਾਲ ਆਈ ਸੀ ਜੀ।
ਅੱਛਾ,
ਅਸੀਂ 8 ਵਜੇ ਪਹੁੰਚ ਗਏ ਸੀ, ਉਦੋਂ ਤੋਂ ਚੱਲ ਰਹੇ ਹਾਂ ਹੁਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi Lok Channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਨਾਭਾ ਦੀ ਸਬ ਤਹਿਸੀਲ ਭਾਦਸੋਂ ਦਾ ਪਿੰਡ ਆ ਟੌਹੜਾ, ਟੌਹੜੇ ਦੇ ਵਿੱਚ ਮੌਜੂਦ ਆ। ਇੱਥੇ ਪਤਾ ਲੱਗਿਆ ਕਿ ਕਿਸੇ ਦੀ ਖੇਤਾਂ ਦੇ ਵਿੱਚ ਮਕਾਨ ਬਣਾਇਆ ਵਾ ਸੀ, ਉਸ ਮਕਾਨ ਦੇ ਵਿੱਚ, ਉਸ ਗੋਦਾਮ ਦੇ ਵਿੱਚ ਤੂੜੀ ਪਾਈ ਵੀ ਸੀ, ਤੂੜੀ ਨੂੰ ਅੱਗ ਲੱਗਦੀ ਆ। ਅੱਗ ਲੱਗਣ ਦਾ ਕਾਰਨ ਨਹੀਂ ਪਤਾ ਕੀ ਆ, ਉਹ ਬਾਈ ਜੀ ਤੋਂ ਪੁੱਛਾਂਗੇ। ਫਾਇਰਮੈਨ ਪਹੁੰਚੇ ਨੇ ਅੱਗ ਬੁਝਾਉਣ ਦੇ ਲਈ। ਹਾਲਾਤ ਦੇਖ ਲਓ ਕਿਸ ਤਰ੍ਹਾਂ ਤੂੜੀ ਦਾ ਜਿਹੜਾ ਭਰਿਆ ਹੋਇਆ ਕੋਠਾ ਸੀ, ਪੂਰੀ ਤੂੜੀ ਆ ਜਿਹੜੀ ਉਹ ਜਲ ਗਈ ਆ, ਤੂੜੀ ਬਿਲਕੁਲ ਖਤਮ ਹੋ ਚੁੱਕੀ ਆ। ਟਰੈਕਟਰਾਂ ਨਾਲ ਬਾਹਰ ਕੱਢੀ ਆ, ਕਹਿੰਦੇ ਮਸ਼ੀਨ ਵੀ ਮੰਗਾ ਕੇ ਤੇ ਬਾਹਰ ਕਢਾਈ ਆ ਫਾਇਰਮੈਨਾਂ ਨੇ। ਕਿੰਨੀ ਕੁ ਮੁਸ਼ੱਕਤ ਕੀਤੀ, ਕਿੰਨਾ ਪਾਣੀ ਲੱਗਿਆ, ਕਿਸ ਤਰ੍ਹਾਂ ਦੀ ਅੱਗ ਸੀ, ਗੱਲਬਾਤ ਕਰਦੇ ਆ। ਬਾਈ ਫਾਇਰਮੈਨ ਨੇ ਇੱਥੇ ਹੁਣ ਅੱਗ ਬੁਝਾ ਕੇ ਇਹ ਜਾਣ ਲੱਗੇ ਸੀ ਆਪਣਾ ਕੰਮ ਕੰਪਲੀਟ ਕਰਕੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਪਰਮਜੀਤ ਸਿੰਘ ਹੈ ਜੀ।
ਪਰਮਵੀਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਅੱਗ ਸੀ ਜਦੋਂ ਇੱਥੇ ਤੁਸੀਂ ਪਹੁੰਚੇ ਹੋ?
ਜਦੋਂ ਅੱਗ ਆਈ ਸੀ ਜੀ, ਤੂੜੀ ਦੇ ਵਿੱਚ ਵੜ ਗਈ ਸੀ ਅੱਗ ਜੀ।
ਜੀ
ਆਉਣ ਸਾਰ ਅਸੀਂ ਇੱਕ ਫਾਇਰ ਟੈਂਡਰ ਲਾਇਆ, ਫਿਰ JCB ਆਈ, ਹਲਾਂ ਨਾਲ ਤੂੜੀ ਕੱਢੀ ਬਾਹਰ, ਨਾਲ ਨਾਲ ਪਾਣੀ ਮਾਰੀ ਗਏ ਜੀ।
ਜੀ।
ਹੁਣ ਅੱਗ ਪੂਰੀ ਕੰਟਰੋਲ ਹੈ ਜੀ।
ਅੱਛਾ, ਹਾਂ, ਕਿੰਨੀ ਕੁ ਮੁਸ਼ੱਕਤ ਕਰਨੀ ਪਈ,
ਹਾਂਜੀ। ਮੁਸ਼ੱਕਤ ਹੋ ਗਈ, ਮੁਸ਼ੱਕਤ ਜੀ, ਵਧੀਆ ਮੁਸ਼ੱਕਤ ਕਰੀ ਹੈ ਜੀ।
ਕਿੰਨਾ ਟਾਈਮ ਲੱਗੇ ਰਹੇ ਹੋ ਤੁਸੀਂ?
ਟਾਈਮ ਅਸੀਂ ਸਵੇਰੇ 7:35 ਤੇ ਕਾਲ ਆਈ ਸੀ ਜੀ।
ਅੱਛਾ,
ਅਸੀਂ 8 ਵਜੇ ਪਹੁੰਚ ਗਏ ਸੀ, ਉਦੋਂ ਤੋਂ ਚੱਲ ਰਹੇ ਹਾਂ ਹੁਣ, ਮਤਲਬ 1:30 2 ਵੱਜ ਗਏ ਜੀ।
ਹਾਂ, ਕਾਫੀ ਟਾਈਮ, 5-6 ਘੰਟੇ ਲੱਗ ਗਏ।
5-6 ਘੰਟੇ ਲੱਗ ਗਏ ਜੀ। ਹਾਂਜੀ ਹਾਂਜੀ।
ਕਾਫੀ ਅੱਗ ਸੀ। ਇਹ ਤੂੜੀ ਦੀ ਅੱਗ ਕਹਿੰਦੇ ਅੰਦਰੋਂ ਅੰਦਰ ਹੀ ਨੀਚੇ ਦੀ ਹੋ ਜਾਈ।
ਇਹ ਵਿੱਚ ਵੜ ਗਈ ਕਿ ਅੱਗ ਜੀ, ਫਿਰ ਤਾਂ ਸਾਰੀ ਕੱਢ ਕੇ ਜੀ ਫਿਰ ਕੰਟਰੋਲ ਹੁੰਦੇ ਨਹੀਂ, ਕੰਟਰੋਲ ਨਹੀਂ ਹੁੰਦੀ ਜੀ।
ਹਾਂ
ਉੱਪਰ ਪਾਣੀ ਮਾਰੀ ਜਾਈਏ, ਉਵੇਂ ਚਾਹੇ 10 ਫਾਇਰ ਟੈਂਡਰ ਲਾ ਦਿਓ, ਫਿਰ ਵੀ ਕੋਈ ਫਾਇਦਾ ਨਹੀਂ ਹੈਗਾ ਉਹਦਾ ਜੀ।
ਹਾਂ। ਅੱਛਾ, ਫੋਲ ਫੋਲ ਕੇ ਬਾਹਰ ਕੱਢੀ ਆ ਤੂੜੀ
ਫੋਲ ਕੇ ਕੱਢ ਕੇ ਜੀ ਫੇਰ ਹੁੰਦਾ ਜੀ।
ਜੀ।
ਹਾਂਜੀ।
ਤੇ ਹੁਣ ਕੋਈ ਰਹੀ ਤਾਂ ਨਹੀਂ ਕਿੱਦਾਂ ਅੰਦਰ ਸਾਰਾ?
ਨਾ ਨਾ, ਹੁਣ ਸਾਰਾ ਕੰਟਰੋਲ ਹੈ ਜੀ।
ਠੀਕ ਹੈ।
ਹਾਂਜੀ।
ਸੋ ਤੁਸੀਂ ਦੇਖ ਰਹੇ ਹੋ ਫਾਇਰਮੈਨ ਨੇ ਜਿਹੜੇ ਖੁਦ ਤੂੜੀ ਦੇ ਵਿੱਚ, ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ।
ਕਹਿੰਦੇ 2 ਟੈਂਡਰ ਲੱਗ ਗਏ ਨੇ ਪਾਣੀ ਦੇ। ਸੋ ਬਾਈ ਜੀ, ਆਪਣਾ ਸੀ ਇਹ ਜੀ?
ਹਾਂਜੀ, ਆਪਣਾ।
ਕੀ ਨਾਮ ਆ?
ਅਵਤਾਰ ਸਿੰਘ ਜੀ।
ਕਿਵੇਂ ਅੱਗ ਕਿੱਦਾਂ ਲੱਗਦੀ ਆ ਇਹ?
ਇਹ ਤਾਂ ਜੀ ਕਿਸੇ ਨੇ ਲਾਈ ਹੈ ਜੀ ਅੱਗ।
ਲਾਈ ਹੈ?
ਹਾਂਜੀ।
ਅੱਛਾ, ਕਿਸੇ ਨਾਲ ਕੋਈ ਜਿੱਦ ਸੀ ਕਿੱਦਾਂ ਕੀ?
ਨਾ ਜੀ, ਕੋਈ ਕਿਸੇ ਨਾਲ ਵੀ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ ਬਾਈ?
ਇਹ 10 ਟਰਾਲੀਆਂ ਤੇ ਜੀ, ਅਗਰ 20-25 ਹਜ਼ਾਰ ਦਾ ਨੁਕਸਾਨ ਹੈ।
20-25 ਹਜ਼ਾਰ ਦਾ ਨੁਕਸਾਨ ਹੋ ਗਿਆ। ਫਿਰ ਅੱਗੇ ਡੰਗਰਾਂ ਨੂੰ ਬਾਈ ਹੁਣ ਤਾਂ ਤੂੜੀ ਵੀ ਨਹੀਂ ਹੋਣੀ, ਇਹ ਤਾਂ ਖਾਣੀ ਵੀ ਨਹੀਂ ਜਿੰਨਾ ਚ ਰਾਖ।
ਆਹੋ ਜੀ, ਵਿੱਚ ਮਿੱਟੀ ਰਲ ਗਈ ਜੀ, ਹੁਣ ਹੋਰ ਲਵਾਂਗੇ ਜੀ ਕਿਤੋਂ, ਹੁਣ ਲਵਾਂਗੇ ਜੀ ਹੋਰ।
ਮੁੱਲ ਲਵੇਂਗੇ।
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਅੱਗ ਲੱਗੀ ਆ?
ਸਵੇਰੇ 5 ਵਜੇ ਜੀ।
ਕਿੱਦਾਂ, ਕਿਸੇ ਨੇ ਕਾਲ ਕੀਤੀ ਕਿ ਆਏ ਸੀ?
ਨਾ ਜੀ, ਉਰੇ ਜਿਹਨੂੰ ਜ਼ਮੀਨ ਠੇਕੇ ਦਿੱਤੀ ਵੀ ਹੈ ਜੀ, ਉਹਦੇ ਨਾਲ ਆਇਆ ਤੀ ਜੀ ਉਰੇ ਮੋਟਰ ਚਲਾਉਣ ਜੀ।
ਹਾਂ।
ਉਹਨੇ ਫੋਨ ਕਰਕੇ ਦੱਸਿਆ ਵੀ ਤੇਰੀ ਤੂੜੀ ਨੂੰ ਅੱਗ ਲੱਗੀ ਹੋਈ।
ਕਿਵੇਂ, ਕਿੰਨੀ ਕੁ ਅੱਗ ਸੀ ਉਦੋਂ?
ਜਦ ਤੱਕ ਪੂਰੀ ਮੱਚ ਰਹੀ ਤੀ ਜੀ ਅੱਗ।
ਅੱਛਾ।
ਫਿਰ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਿਆ ਜੀ, ਇਹ 8 ਵਜੇ ਨੂੰ ਆ ਗਈ ਜੀ, ਤੇ 1:30 ਵਜੇ ਤੱਕ ਇਹਨਾਂ ਨੇ ਕਾਬੂ ਪਾਇਆ।
ਕਿੱਦਾਂ ਦੇਖਦੇ ਹੋ ਵੀਰ, ਤੂੜੀ 'ਚ ਵੀ ਲਿਬੜੇ ਪਏ ਨੇ ਸਾਰੇ, ਕਿੰਨਾ ਮਿਹਨਤ ਕਰਨੀ।
ਹਾਂ ਜੀ ਹਾਂ, ਸਵੇਰੇ JCB ਮੰਗਾਈ ਜੀ ਉੱਥੋਂ, ਉਹਨਾਂ ਨੇ ਆ ਕੇ ਫੋਲ ਫੋਲ ਕੇ ਸਾਰੀ ਬਾਹਰ ਕੱਢੀ ਜੀ। ਉਹਦੇ ਕਰਕੇ ਫਿਰ ਹੁਣ ਟਾਈਮ ਤਾਂ ਲੱਗ ਜਾਂਦਾ ਜੀ। ਸਾਰੀ ਫੁੱਕ ਗਈ ਤੂੜੀ ਤਾਂ, ਹੁਣ ਖਾਣ ਜੋਗੀ ਨਹੀਂ ਰਹੀ ਜੀ।
ਕੀ ਨਾਮ ਹੈ ਜੀ ਆਪਣਾ?
ਮੱਖਣ ਸਿੰਘ ਹੈ ਜੀ।
ਤੁਸੀਂ ਵੀ ਨਾਲ ਲੱਗੇ ਹੋਏ ਸੀ?
ਹਾਂ ਜੀ, ਮੈਂ ਸਵੇਰ ਦਾ ਲੱਗਿਆ ਮੈਂ ਜੀ, 6:40 ਦਾ ਮੈਂ ਲੱਗਿਆ ਮੈਂ ਜੀ।
ਸਵੇਰ ਦੇ ਹੀ ਲੱਗੇ ਹੋਏ ਸੀ ਸਾਰੇ ਹੀ।
ਅੱਛਾ।
ਹਾਂ ਜੀ, ਮੈਂ ਹੀ ਵਿੱਚ ਵੜ ਰਿਹਾ ਜਦਾਂ ਦੇਖ ਲਓ, ਆਹ ਬਾਈ ਖੜੇ ਆ ਫਾਇਰ ਗੇਟ ਵਾਲੇ, ਪੁੱਛੋ ਉਹਨਾਂ ਨੂੰ, ਤੰਗੜੀਆਂ ਨਾਲ ਫੌੜਿਆਂ ਨਾਲ ਫੁੱਲ ਪੈਰਾਂ ਤੇ ਅੱਗ ਪਈ। ਇਹਨਾਂ ਨੇ ਬੂਟ ਦਿੱਤੇ ਆਪਾਂ ਨੂੰ, ਇਹਨਾਂ ਦੇ ਬੂਟ ਪਾ ਕੇ ਜਵਾਏ ਕਰਿਆ। ਫਿਰ ਜਿੰਨੇ ਜੋਗੇ ਹੈਗੇ ਤੇ ਉਹਨਾਂ ਕਰਿਆ ਜੀ। ਬਹੁਤ ਅੱਗ ਉਸ ਟਾਈਮ ਵੀ ਮੂੰਹ ਤੇ ਪੈ ਰਹੀ ਤਾਂ ਦਾੜੀ ਮੇਰੀ ਫੂਕ ਗਈ ਆ, ਦੇਖੋ ਮੈਂ ਉਹ ਹੋਇਆ, ਮੇਰੀ ਦਾੜੀ ਤੇ ਛੇਕ ਲੱਗ ਗਈ। ਫਿਰ ਮੈਂ ਮੂੰਹ ਤੇ ਕੱਪੜਾ ਭਿਉਂ ਕੇ ਬੰਨ੍ਹ ਕੇ ਫਿਰ ਬੜਾ, ਫਿਰ ਸਾਲੀ ਅੰਦਰੋਂ ਗਰਮੈਸ਼ ਨਾਲ ਮੈਨੂੰ ਸਾਹ ਚੜ੍ਹਨ ਲੱਗ ਗਿਆ ਜੀ। ਫਿਰ ਮੈਂ ਇਹ ਬੰਦੇ ਆਏ ਦੋ ਚਾਰ, ਇਹਨਾਂ ਨੇ ਨਾਲ ਲੱਗ ਕੇ ਵਿਚਾਰਿਆਂ ਨੇ ਫੋੜੇ ਫੂੜੇ ਨਾਲ ਫਿਰ ਖਿੱਚੀ ਆ। ਫਿਰ ਜਦ ਮਸ਼ੀਨ ਆਈ ਇਹਨਾਂ ਦੀ, ਮਸ਼ੀਨ ਨਾਲ ਫਿਰ ਥੋੜ੍ਹੇ ਹੀ ਸੌਖੇ ਹੋਏ ਜੀ, ਤਾਂ ਅੱਗ ਬੁਝੀ ਆ। ਇਹ ਬਾਈਆਂ ਨਾਲ ਮੈਂ ਫਾਇਰ ਗੇਟ ਪਾਣੀ ਵੀ ਭਰਾ ਕੇ ਲਿਆ ਆਪਣੇ ਟੌੜੇ ਟੈਂਕੀ ਤੋਂ, ਉੱਥੇ ਕੋਈ ਹੈ ਨਹੀਂ ਸੀ ਉਹਦੇ ਵਾਲਾ ਜਲ ਵਾਲਾ ਭਰਨ ਆਉਣ ਵਾਲਾ, ਇਹਨਾਂ ਨਾਲ ਮੈਂ ਜਾ ਕੇ, ਇੱਕ ਚਾਚਾ ਜੀ ਦੀ ਮੇਰੇ ਨਾਲ।
ਕਿਵੇਂ ਦੇਖਦੇ ਹੋ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਤਾਂ ਸਾਰੀ ਉਹ ਜਲ ਗਈ ਵੀ ਜੀ, ਇਹ ਤਾਂ ਕੁਛ ਵੀ ਨਹੀਂ ਬਚਿਆ ਜੀ।
ਕਾਫੀ ਤੁਸੀਂ ਹਾਂ। ਅੱਛਾ, ਕੀ ਲੱਗਦਾ ਇਹ ਸਾਡਾ ਖੂਨ ਇੰਨਾ ਚਿੱਟਾ ਹੋ ਚੁੱਕਿਆ ਬਾਈ ਜੀ ਦੇ ਦੱਸਣ ਮੁਤਾਬਕ ਕਿ ਕਿਸੇ ਤੋਂ ਲਾਈ ਗਈ ਹੈ?
ਇਹ ਤਾਂ ਹੁਣ ਹੋਇਆ ਵਾ ਲਾਈ ਵੀ ਆ ਜੀ, ਇੱਥੇ ਨਾ ਤਾਂ ਕੋਈ ਤਾਰ ਹੈ, ਨਾ
ਹਾਂ।
ਨਾ ਲਾਈਟ ਤੀ
ਕੋਈ ਲਾਈਟ ਸੀਗੀ ਜੀ। ਇਹ ਤਾਂ ਲਾਈ ਵੀ ਹੋਆ ਜੀ, ਸਾਫ਼ ਸਾਫ਼ ਲਾਈ ਵੀ ਹੈ, ਜਮਾਂ ਹੀ ਸਾਫ਼ ਲਾਈ ਵੀ ਹੈ। ਇਹ ਕੋਈ ਬੀੜੀ ਵਾਲਾ ਉਰੇ ਆਪਣੇ ਏਰੀਏ 'ਚ ਕੋਈ ਬੀੜੀ ਬੂੜੀ ਵਾਲਾ ਵੀ ਨਹੀਂ ਹੈਗਾ ਜੀ।
ਆਹ ਦੇਖ, ਆਹ ਆਇਆ ਸਵੇਰੇ ਆ ਮੋਟਰ ਤੇ ਜੀ ਆਹ
ਇਹ ਮੁੰਡੇ ਨੇ ਦੱਸਿਆ ਜੀ ਫੋਨ ਕਰਕੇ ਸਵੇਰੇ।
ਅੱਛਾ।
ਇਹ ਤਾਂ ਕਿਸੇ ਨੇ ਲਾਈ ਹੈ ਜੀ ਅੱਗ, ਉੱਦਾਂ ਨਹੀਂ ਲੱਗੀ ਹੈਗੀ।
ਇਹ ਆਹ ਮੋਟਰ ਨੂੰ ਮੱਕੀ ਨੂੰ ਪਾਣੀ ਪੂਣੀ ਚਲਾਉਣ ਵਾਲਾ ਹੁੰਦਾ ਜੀ ਇਹ।
ਇਹ ਮੋਟਰ ਵੀ ਖਰਾਬ ਤੀ ਜੀ, ਇਹ ਕੱਢੀ ਵੀ ਆ ਤੁਹਾਡੇ ਸਾਹਮਣੇ
ਆਹ ਦੇਖੋ ਮੋਟਰ ਵੀ ਕੱਟਤੀ,
ਅੱਛਾ।
ਵੀ ਉਰੇ ਲਾਈਟ ਵੀ ਹੈ ਨਹੀਂ ਤੀ, ਵੀ ਲਾਈਟ ਵਾਲਾ ਚੱਕਰ ਆ ਕੋਈ।
ਫਿਰ ਹੁਣ ਅੱਗੇ ਤੂੜੀ ਦਾ ਕਿੱਦਾਂ ਕਰਨਗੇ? ਹੁਣ ਤਾਂ ਸੀਜ਼ਨ ਵੀ ਲੰਘ ਗਿਆ।
ਤੂੜੀ ਤਾਂ ਹੁਣ ਕਰਨ ਡੰਗਰਾਂ ਦਾ ਤਾਂ ਸਾਰਨਾ ਹੀ ਪਊ ਜੀ ਲੈ ਕੇ ਹੁਣ।
ਤੋਂ ਮੁੱਲ ਲਵਾਂਗੇ ਉਹ 20-50 ਹਜ਼ਾਰ ਹੋਰ ਲਾਉਣਾ ਪਊਗਾ ਜੀ।
ਹਾਂ ਜੀ, ਜਾਂ ਚਾਰ ਚੂਰ ਮੱਕੀ ਦਾ ਲੈ ਕੇ ਚਾਰ ਚੂਰ ਪਾ ਲਾਂਗੇ ਜੀ, ਹੋਰ ਕੁਛ ਤਾਂ ਕਰਨਾ ਹੀ ਪਊ ਤਾਂ ਕਿ ਨਹੀਂ ਬਈ। ਹੁਣ ਡੰਗਰਾਂ ਦਾ ਤਾਂ ਸਾਰਨਾ ਪੈਣਾ ਜੀ, ਆਪਾਂ ਤਾਂ ਘੱਟ ਨਾ ਸਰ ਜੋ, ਉਹਦਾ ਫਿਰ ਰੋਜ਼ 50 ਕਿੱਲੋ ਖਾਣੇ ਵਾਲੀ ਹੈ ਇੱਕ।
ਜੀ।
ਹਾਂ ਜੀ।
ਕੀ ਨਾਮ ਹੈ ਜੀ ਆਪਣਾ?
ਪਰਮਜੀਤ ਸਿੰਘ ਹੈ ਜੀ।
ਕੀ ਹਾਲਾਤ ਸੀ ਬਾਈ ਜਦੋਂ ਉਰੇ ਪਹੁੰਚੇ?
ਜਦ ਅਸੀਂ ਆਏ ਜੀ ਉਰੇ ਪੂਰੀ ਅੱਗ ਮੱਚ ਰਹੀ ਸੀ ਜੀ। ਇੱਕ ਬੰਦਾ ਇੱਧਰੋਂ ਉਹ ਮੋਟਰ ਵਾਲਾ ਜੀ, ਉਹਨੇ ਮੈਨੂੰ ਦੱਸਿਆ, ਕਹਿੰਦਾ ਵੀ ਤੁਹਾਡੇ ਕੋਠੇ 'ਚ ਅੱਗ ਲੱਗੀ ਪਈ ਹੈ। ਮੈਂ ਜਦ ਮੈਨੂੰ ਉਹਨੇ ਦੱਸਿਆ, ਮੈਂ ਜਦ ਇਹਨਾਂ ਨੂੰ ਫੋਨ ਮਾਰਿਆ ਦੇਖ ਕੇ ਵੀ ਅੱਗ ਲੱਗੀ ਵੀ ਅੰਦਰ। ਮੈਂ ਆਇਆ ਤੀ ਮੋਟਰ ਉਹ ਗਾਹਾਂ ਨਹੀਂ ਚੱਲਦੀ ਹੈ ਜੀ, ਕਾਹ ਮੋਟਰ ਆ ਉਰੇ। ਇਹਦੇ ਇਹ ਲਾਈਟ ਆਈ ਆ ਫਿਰ 7:30 ਵਜੇ ਜੀ। ਮੈਂ ਗੇੜਾ ਮਾਰ ਕੇ ਮੁੜ ਜਾਂਦਾ, ਸਾਡੀ ਉੱਥੇ ਪੌਦ ਬੀਜੀ ਵੀ ਹੈ ਜੀ।
ਠੀਕ ਹੈ।
ਉਹ ਪੌਦ ਨੂੰ ਤੋਤੇ ਪੱਟਦੇ ਨੇ।
ਅੱਛਾ।
ਉਹ ਉਹਨਾਂ ਦੀ ਰਾਖੀ ਆਉਣਾ ਉਹਨਾਂ ਮੈਂ ਸਾਜਰੇ।
ਠੀਕ ਹੈ।
ਹਾਂ ਜੀ ਹਾਂ।
ਅੱਛਾ, ਪੂਰੀ ਅੱਗ ਸੀ ਉਦੋਂ ਹੈ?
ਜਦ ਇਹ ਸਾਰੇ ਵਿੱਚ ਫਿਰੀ ਵੀ ਤੀ ਅੱਗ। ਮੇਰੇ ਕੋਲ ਉਹ ਮੁੰਡੇ ਦਾ ਨੰਬਰ ਤੇ ਜੀ, ਇਸੇ ਦੀ ਜ਼ਮੀਨ ਆ। ਮੈਂ ਇਹਨੂੰ ਜਦੇ ਫੋਨ ਮਾਰਿਆ, ਮੈਂ ਵੀ ਉਰੇ ਦੇਖ ਅੱਗ ਲੱਗੀ ਵੀ ਆ। ਇਹਨੇ ਮੇਰੇ ਕੋਲ ਇਹਨਾਂ ਨੂੰ ਫੋਨ ਕਰੇ, ਫੋਨ ਕਿਸੇ ਨੇ ਚੱਕਿਆ ਨਹੀਂ ਜੀ। ਫਿਰ ਇਹ ਘਰੇ ਗਏ, ਘਰੋਂ ਜਾ ਕੇ ਇਹਨਾਂ ਨੂੰ ਬੁਲਾ ਕੇ ਲਿਆਂਦਾ, ਫਿਰ ਇਹਨਾਂ ਨੇ ਆ ਕੇ ਉਰੇ ਦੇਖਭਾਲ ਕਰੀ ਆ। ਮੈਂ ਤਾਂ ਉੱਥੇ ਤੋਤਿਆਂ ਦੀ ਰਾਖੀ ਚਲਿਆ ਗਿਆ ਜੀ।
ਸੋ ਵੱਡਾ ਨੁਕਸਾਨ ਹੋਇਆ ਇਹ ਕਹਿਣ ਦੇ ਮੁਤਾਬਕ ਕਿ ਕਿਸੇ ਵੱਲੋਂ ਇਹ ਲਗਾਈ ਗਈ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਨੇ। ਟਰੈਕਟਰ ਨਾਲ ਤੂੜੀ ਬਾਹਰ ਕੱਢੀ ਗਈ ਆ, ਟਰੈਕਟਰ ਨਾਲ ਤੂੜੀ ਬਾਹਰ ਖਿੱਚੀ ਗਈ ਆ, ਉਸ ਤੋਂ ਬਾਅਦ ਅੰਦਰ ਪਾਣੀ ਛਿੜਕਿਆ ਗਿਆ। ਤੁਸੀਂ ਦੇਖੋ ਜਿੱਥੇ ਦੀ ਮੋਗੇ ਸੀ ਰੱਖੇ ਵੇ, ਉੱਥੇ ਸੇਕ ਕਿਸ ਤਰ੍ਹਾਂ ਲੱਗਿਆ ਵਾ, ਧੂੰਆਂ ਧਾਰ, ਅੰਦਰ ਕਿਸ ਤਰ੍ਹਾਂ ਦੇ ਹਾਲਾਤ ਨੇ ਦੇਖ ਸਕਦੇ ਹੋ। ਬਿਲਕੁਲ ਕਾਲਾ ਹੋਇਆ ਪਿਆ ਇਹ।
ਕੋਠਾ ਵੀ ਕਾਲਾ ਹੋ ਗਿਆ ਜੀ ਸਾਰਾ।
ਹਾਂਜੀ ਹਾਂ, ਇਹ ਤਾਂ ਖਾਣ ਦੇ ਲਾਇਕ ਵੀ ਨਹੀਂ ਰਹਿਣੀ ਜੀ।
ਨਾ ਨਾ ਨਾ, ਬਿਲਕੁਲ ਤਾਂ ਫੂਕੀ ਪਈ ਦੇਖੋ।
ਬਿਲਕੁਲ ਨਹੀਂ।
ਇਹ ਤਾਂ ਲੈਣੀ ਪਊ ਜੀ ਦੁਬਾਰਾ।
ਇਹ ਤਾਂ ਦੁਬਾਰਾ ਜਿੰਨੇ ਦੀ ਹੈਗੀ ਇੰਨੇ ਦੀ ਹੋਰ ਲੈਣੀ ਪਊ ਤਾਂ ਕੰਮ ਚੱਲੂਗਾ ਹੁਣ ਤਾਂ।
ਹਾਂ ਜੀ। ਹਾਂ, ਦੇਖੋ ਜੀ, ਸਾਰੀ ਖਰਾਬ ਹੋ ਗਈ ਜੀ।
ਹਾਂ।
ਆ ਇੱਧਰ ਕੰਧ ਉਹ ਕਰੀਏ ਜੀ।
ਹੁਣ ਵੀ ਅੰਦਰ ਸੇਕ ਮਾਰ ਰਿਹਾ ਔਰ ਖੜਿਆ ਨਹੀਂ ਜਾ ਰਿਹਾ, ਬਹੁਤ ਜ਼ਿਆਦਾ ਸੇਕ ਹੈ।
ਅੱਖਾਂ ਖਾਮ ਸੀਂਡ ਹੋਇਆ ਪਿਆ ਜੀ, ਬੁਰਾ ਹਾਲ ਹੋਇਆ।
ਇਹ ਨਹੀਂ ਪਤਾ ਕਿ ਚੱਲਦੀ ਵੀ ਹੋਵੇ ਮਾੜੀ ਮੋਟੀ।
ਹਲੇ ਤਾਂ ਕੋਲੇ
ਸੋ ਵੱਡਾ ਨੁਕਸਾਨ ਹੋਇਆ ਏ। ਕੋਈ ਲੱਗਦਾ ਕਿ ਕੋਈ ਭਰਪਾਈ ਹੋਊਗੀ? ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਮੁਰਗੀ ਦੇ ਬੱਕਰੀ ਤੱਕ ਦੇ ਪੈਸੇ ਦਿੱਤੇ ਜਾਣਗੇ ਜੇ ਕਿਸੇ ਦਾ ਨੁਕਸਾਨ ਹੁੰਦਾ ਏ, ਕਿਸਾਨਾਂ ਦਾ ਮੁਆਵਜ਼ਾ ਪੂਰਾ ਕੀਤਾ ਜਾਊਗਾ। ਲੱਗਦਾ ਕੋਈ ਉਮੀਦ ਹੈ? ਕੀ ਕਹੇਂਗੇ?
ਚਲੋ ਇਹ ਤਾਂ ਥੋੜਾ ਜੀ, ਤੂੜੀ ਤਾੜੀ ਵਾਲੇ ਦਾ ਕੀ ਹੁੰਦਾ ਜੀ, ਕੀ ਪਤਾ ਦੇਣਗੇ ਕਿ ਨਹੀਂ ਦੇਣਗੇ ਜੀ।
ਕਿਹਨੇ ਦੇਣਾ ਜੀ ਇਹ?
ਹਾਂ ਚਲੋ ਤੂੜੀ ਬਾਰੇ ਤਾਂ ਕੁਛ
ਇਹ ਤਾਂ ਜੀ ਬਸ ਹੁਣ ਤੁਹਾਨੂੰ ਪਤਾ ਹੀ ਆ ਸਰਕਾਰਾਂ ਦੇ ਕੰਮ ਤਾਂ ਕਹਿਣ ਲਾਰੇ ਲਾਉਣਾ ਹੁੰਦਾ ਜੀ, ਦੇਣਾ ਲੈਣ ਨੂੰ ਤਾਂ ਕੁਝ ਹੈ ਨਹੀਂ।
ਜੀ।
ਇਹ ਹੁਣ ਉਹ ਜੇ ਆਪਾਂ ਹਿਸਾਬ ਲਾਈਏ ਤਾਂ 25-30 ਹਜ਼ਾਰ ਦੀ ਤੂੜੀ ਦੀ ਅੱਜ ਇਹ 30, 40, 50 ਚ ਖੜਾ ਹੋਰ ਛੁੱਟੂਗਾ, 75-80 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਇਹ ਮੋਟਾ ਮੋਟੀ ਲਾਈਏ। ਹਲੇ ਇਹਦਾ ਪਤਾ ਨਹੀਂ ਵੀ ਇਹ ਤੇੜਾ ਤੂੜਾ ਪਾਟੀਆਂ ਕੱਲ ਨੂੰ ਕੀ ਬਣਦਾ।
ਇਹ ਵੀ ਨੁਕਸਾਨ ਹੋ ਸਕਦਾ।
ਇਹ ਵੀ ਨੁਕਸਾਨ ਹੋ ਸਕਦਾ।
ਲੈਂਟਰ ਸੇਕ ਲੱਗਿਆ ਬਾਈ ਉੱਪਰ, ਲੈਂਟਰ ਨੂੰ ਵੀ ਦੇਖੋ ਜੀ, ਲੈਂਟਰ ਨੂੰ ਸਾਰੇ ਸੇਕ ਲੱਗ ਗਈ ਆ, ਕੰਧਾਂ ਭੰਨ ਭੰਨ ਕੇ ਉਹ ਕਰਿਆ।
ਗਰਮ ਹੋ ਗਈ ਜੀ।
ਗਰਮ ਹੋ ਗਈ ਬਹੁਤ ਹੋਆ।
ਸੋ ਵੱਡਾ ਨੁਕਸਾਨ ਹੋਇਆ ਏ। ਫਿਲਹਾਲ ਉਹ ਲੋਕਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਜਿਹੜੇ ਇਦਾਂ ਦੀਆਂ ਘਟੀਆ ਹਰਕਤਾਂ ਕਰਦੇ ਨੇ। ਇਹਦੇ ਨਾਲ ਕੋਈ ਜ਼ਿਆਦਾ ਚਬਾਰਾ ਨਹੀਂ ਪੈਣਾ ਜਾਂ ਜ਼ਿਆਦਾ ਇਹਨਾਂ ਦਾ ਕੋਈ ਨੁਕਸਾਨ ਵੀ ਐਡਾ ਉਹ ਨਹੀਂ, ਤੂੜੀ ਲੱਤੀ ਜਾਊਗੀ, ਪਰ ਜੋ ਰੱਬ ਦੇਖਦਾ ਏ, ਜੋ ਜਦੋਂ ਉਹਦੀ ਲਾਠੀ ਉਹਨਾਂ ਦੇ ਵੱਜਣੀ ਆ ਤਾਂ ਨੁਕਸਾਨ ਬਹੁਤ ਵੱਡੇ ਹੋ ਜਾਣੇ ਨੇ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।